ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜੋ ਆਪਾਂ ਅੱਜ ਤੁਹਾਨੂੰ ਦੱਸਣ ਜਾ ਰਹੇ ਹਾਂ, ਪਿਛਲੇ ਮਹੀਨਿਆਂ ਤੋਂ ਜੋ ਮੀਂਹ ਪਿਆ ਸੀ ਆਪਣੇ, ਉਦੋਂ ਕਈ ਛੱਤਾਂ ਆਪਣੇ ਪਿੰਡ 'ਚ ਡਿੱਗੀਆਂ ਸੀਗੀਆਂ। ਉਦੋਂ ਸਮੁੱਚੀ ਪੰਚਾਇਤ ਨੇ ਪੰਚਾਇਤ ਨੇ ਉਪਰਾਲਾ ਕੀਤਾ ਸੀ ਵੀ ਆਪਾਂ ਇਹਨਾਂ ਘਰਾਂ ਦੀਆਂ ਰਿਪੇਅਰਾਂ ਬਾਰੇ ਜਾਂ ਜੋ ਕਮਰੇ ਡਿੱਗੇ ਆ ਉਹਨਾਂ ਦੇ ਪਾਉਣ ਵਾਸਤੇ ਆਪਾਂ ਇੱਕ ਵੀਡੀਓ ਪਾਈ ਸੀ, ਜੋ ਮਦਦ ਮੰਗੀ ਸੀ। ਉਸ ਦੇ ਵਿੱਚ ਆਪਾਂ ਨੂੰ ਜੋ ਵੀ ਐਨ ਆਰ ਆਈ ਭਰਾਵਾਂ ਨੇ ਸਾਥ ਦਿੱਤਾ ਤੇ ਆਪਣੇ ਨਗਰ 'ਚੋਂ ਜਿੰਨੀ ਵੀ ਆਪਣੀ ਮਾਇਆ ਆਈ ਆ, ਅੱਜ ਅਸੀਂ ਉਹ ਤੁਹਾਨੂੰ ਸਾਰੀ ਦੱਸਣ ਜਾ ਰਹੇ ਹਾਂ ਵੀ ਆਪਣੇ ਕੋਲ ਕਿੰਨੀ ਮਾਇਆ ਆਈ ਆ, ਕਿੰਨੇ ਕਮਰੇ ਪਏ ਆ, ਕਿੰਨੀਆਂ ਤਰਪਾਲਾਂ ਆਈਆਂ ਤੇ ਕਿੰਨਾ ਖਰਚਾ ਆਇਆ, ਉਹ ਤੁਹਾਨੂੰ ਸਾਰਾ ਦੱਸਦੇ ਹਾਂ ਜੀ। ਤਾਰੀ ਹਾਂਗਕਾਂਗ ਪੰਜਾਹ ਹਜ਼ਾਰ ਰੁਪਈਆ, ਗਿੰਦਾ ਬਰਾੜ ਪੰਜਾਹ ਹਜ਼ਾਰ ਰੁਪਈਆ, ਬਲਵੀਰ ਸਿੰਘ ਖੋਸਾ ਪੱਚੀ ਹਜ਼ਾਰ ਰੁਪਈਆ, ਗੁਰਜੀਤ ਸਿੰਘ ਸਨ ਮਹਿੰਦਰ ਸਿੰਘ ਪੱਚੀ ਹਜ਼ਾਰ ਰੁਪਈਆ, ਸੁੱਖੀ ਬਰਾੜ ਸਨ ਸੁਖਵੰਤ ਸਿੰਘ ਪੰਦਰਾਂ ਹਜ਼ਾਰ ਰੁਪਈਆ, ਚੀਕੂ ਬਰਾੜ ਗਿਆਰਾਂ ਹਜ਼ਾਰ ਪੰਜ ਸੌ ਰੁਪਈਆ, ਪਰਮਿੰਦਰ ਸੁਰਿੰਦਰ ਤੇ ਸਤਨਾਮ ਸਿੱਧੂ ਪੰਜਾਹ ਹਜ਼ਾਰ ਰੁਪਈਆ ਜੀ, ਮਿੱਠੂ ਬਰਾੜ ਪੰਜਾਹ ਹਜ਼ਾਰ ਰੁਪਈਆ, ਜਗਰਾਜ ਬਰਾੜ ਸਾਨੂੰ ਬੱਗਾ ਸਿੰਘ ਪੰਜ ਹਜ਼ਾਰ ਰੁਪਈਆ, ਸੁਖਦੇਵ ਸਿੰਘ ਪੱਪੂ ਮੈਂਬਰ ਪੰਜ ਹਜ਼ਾਰ ਰੁਪਈਆ, ਗਾਗਾ ਮੈਂਬਰ ਪੰਜ ਹਜ਼ਾਰ ਰੁਪਈਆ, ਬਿੰਦਰ ਹਾਂਗਕਾਂਗ ਵੀਹ ਬੋਰੀਆਂ ਸੀਮੈਂਟ ਤੇ ਟੀਟਾ ਬਰਾੜ ਉਹਨਾਂ ਵੱਲੋਂ ਸੱਠ ਬੱਤੇ ਬਿੱਲੂ ਸਿੰਘ ਦੇ ਮੁੰਡੇ ਕਿੰਦੇ ਦੇ ਘਰੇ ਜਿਹੜੇ ਦਿੱਤੇ ਗਏ ਜੀ। ਇਹ ਜੋ ਆਪਣਾ ਖਰਚਾ ਹੋਇਆ ਦੋ ਲੱਖ ਤੇ ਇਕਾਨਵੇਂ ਹਜ਼ਾਰ ਰੁਪਈਆ ਹੋਇਆ ਜੀ। ਜੋ ਪੈਸੇ ਆਏ ਆ ਇਹ ਦੋ ਲੱਖ ਇਕਾਨਵੇਂ ਹਜ਼ਾਰ ਰੁਪਈਆ ਆਇਆ ਤੇ ਜਿਹੜਾ ਖਰਚਾ ਹੁਣ ਅਸੀਂ ਉਹਨੂੰ ਉਹ ਦੱਸਦੇ ਜੀ। ਆਪਣੀ ਇੱਟ ਆਈ ਹੈ ਵੀਹ ਹਜ਼ਾਰ, ਇੱਕ ਲੱਖ ਚਾਲੀ ਹਜ਼ਾਰ ਦੀ, ਟਾਇਲ ਆਈ ਆ ਚਾਰ ਹਜ਼ਾਰ ਅਠਾਈ ਹਜ਼ਾਰ ਰੁਪਏ ਦੀ, ਬੱਤੇ ਆਏ ਉੱਨੀ ਹਜ਼ਾਰ ਰੁਪਏ ਦੇ, ਦੋ ਟਰਾਲੇ ਰੇਤਾ ਦੇ ਵੀਹ ਹਜ਼ਾਰ ਰੁਪਈਆ, ਸਰੀਆ ਦੋ ਕੁਆਂਟਲ ਬਾਰਾਂ ਹਜ਼ਾਰ ਦਾ ਜੀ, ਇੱਕ ਟਰਾਲੀ ਬਜਰੀ ਚਾਰ ਹਜ਼ਾਰ ਰੁਪਈਆ, ਤਰਪਾਲਾਂ ਆਈਆਂ ਜੀ ਬੱਤੀਆਂ ਘਰਾਂ ਨੂੰ ਸਤਾਹਠ ਸੌ ਰੁਪਈਏ ਦੀਆਂ, ਸੀਮੈਂਟ ਆਇਆ ਜੀ ਸਤਵੰਜਾ ਹਜ਼ਾਰ ਦਾ, ਗਾਡਰ ਆਏ ਦਸ ਹਜ਼ਾਰ ਪੰਜ ਸੌ ਦੇ। ਇਹ ਆਪਣਾ ਖਰਚਾ ਹੋਇਆ ਦੋ ਲੱਖ ਸਤਾਨਵੇਂ ਹਜ਼ਾਰ ਦੋ ਸੌ ਰੁਪਈਆ। ਆਪਣੇ ਕੋਲੇ ਜੋ ਮਾਇਆ ਆਈ ਸੀ ਉਹ ਸੀਗਾ ਦੋ ਲੱਖ ਤੇ ਇਕਾਨਵੇਂ ਹਜ਼ਾਰ, ਛੇ ਹਜ਼ਾਰ ਦੋ ਸੌ ਰੁਪਈਆ ਜੋ ਕਿ ਕੋਲੋਂ ਚੱਲਿਆ ਜੀ, ਉਹ ਅਸੀਂ ਪੰਚਾਇਤ ਨੇ ਉਹ ਵੀ ਕੋਲੋਂ ਪਾਤਾ ਜੀ। ਤੇ ਇਸ ਲਈ ਸਾਰਾ ਦਾ ਹੀ ਧੰਨਵਾਦ ਕਰਦੇ ਹਾਂ ਜੀ ਜਿਨ੍ਹਾਂ ਨੇ ਮਾਇਆ ਘੱਲੀ ਆ। ਤੇ ਬਾਕੀ ਆਪਣਾ ਆਹ ਖੜੇ ਆਪਣੇ ਕੋਈ ਮੰਨਾ ਸਿੰਘ ਖੜਾ ਜੀ, ਇਹਨਾਂ ਨੂੰ ਆਪਾਂ ਕਮਰਾ ਤਿਆਰ ਕਰਕੇ ਦਿੱਤਾ ਜੀ। ਦੇਬੀ ਸਿੰਘ ਮਾਤਾ ਹਰਬੰਸ ਕੌਰ ਦਾ ਮੁੰਡਾ, ਉਹ ਵੀ ਆਪਣੇ ਕੋਲੇ ਖੜਿਆ ਜੀ। ਬਾਬਾ ਗੁਰਦੇਵ ਸਿੰਘ ਕੁੰਡਾ ਸਿੰਘ ਇਹ ਵੀ ਆਪਣੇ ਕੋਲੇ ਹੋਇਆ। ਸੀਰਾ ਸਿੰਘ ਸਾਨੂੰ ਬਿੱਲੂ ਸਿੰਘ ਜੀ, ਵੀਰਾ ਸਿੰਘ ਸਾਨੂੰ ਬੰਤਾ ਸਿੰਘ, ਤੋਚਾ ਸਿੰਘ ਸਾਨੂੰ ਦਰਸ਼ਨ ਸਿੰਘ, ਜਿਹੜੇ ਆਪਣੇ ਕਮਰੇ ਤਿਆਰ ਹੋਏ ਆ। ਦੋ ਕਮਰੇ ਦਾ ਕੰਮ ਆਪਣਾ ਹੁਣ ਚੱਲੀ ਜਾਂਦਾ ਜੀ। ਤੇ ਉਸ ਤੋਂ ਬਾਅਦ ਜਿਹੜਾ ਹੈਗਾ ਆਪਾਂ ਦੇਖਾਂਗੇ ਅਗਾਂਹ ਕੀ ਆ। ਇਹ ਜਿੰਨਾ ਕੰਮ ਸੀ ਆਪਾਂ ਉਹ ਸਿਰੇ ਚੜ੍ਹਾ ਦਿੱਤਾ ਜੀ। ਸੋ ਇੱਕ ਵਾਰ ਫੇਰ ਇਹ ਸਾਰੇ ਨਗਰ ਦਾ, ਸਾਰੇ ਐਨ ਆਰ ਆਈਆਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਪੈਸਾ ਘੱਲਿਆ। ਜੋ ਆ ਤੁਹਾਨੂੰ ਅਸੀਂ ਪੈਸਾ ਬੋਲਤਾ ਸਾਡੇ ਕੋਲ ਆਇਆ, ਜੋ ਲੱਗਿਆ ਉਹ ਵੀ ਤੁਹਾਨੂੰ ਬੋਲਤਾ। ਧੰਨਵਾਦ ਜੀ। ਉਹ ਬਾਈ ਨੇ ਪਹਿਲਾਂ ਦੱਸ ਹੀ ਦਿੱਤਾ ਵੀ ਇੱਥੇ ਬਹੁਤ ਜ਼ਿਆਦਾ ਰੂੜੀਆਂ ਸੀ ਗੁਰੂ ਘਰ ਦੇ ਮੂਹਰੇ। ਚਲੋ ਮਾਲਕ ਨੇ ਕਿਰਪਾ ਕੀਤੀ, ਇੱਥੋਂ ਰੂੜੀਆਂ ਚੱਕੀਆਂ। ਸਾਡਾ ਇੰਨਾ ਸਾਨੂੰ ਕਮੇਟੀ ਨੇ ਸਾਥ ਦਿੱਤਾ, ਇਹਨਾਂ ਘਰਾਂ ਨੇ ਸਾਥ ਦਿੱਤਾ ਜਿਨ੍ਹਾਂ ਨੇ ਸਾਨੂੰ ਜਗ੍ਹਾ ਦਿੱਤੀ, ਤੇ ਕਮੇਟੀ ਨੇ ਨਾਲ ਪੂਰਾ ਵੱਧ ਚੜ੍ਹ ਕੇ ਸਾਥ ਦੇ ਕੇ ਜਿਹੜਾ ਹੈਗਾ ਆਪਣਾ ਇਹ ਰੂੜੀਆਂ ਵਾਲੀ ਜਗ੍ਹਾ ਤੇ ਪਾਸੇ ਕਰਾ ਕੇ ਸਾਰਾ ਕੁਛ ਤੇ ਆਹ ਪਾਰਕ ਬਣਾਈ ਹੈ, ਜੋ ਕਿ ਹੁਣ ਇਹ ਪਾਰਕ ਦਾ ਕੰਮ ਮੁਕੰਮਲ ਹੋ ਚੁੱਕਿਆ, ਸਿਰਫ ਇਹ ਗੇਟ ਰਹਿ ਗਿਆ, ਉਹ ਵੀ ਅੱਜ ਸ਼ਾਮ ਨੂੰ ਲੱਗ ਜਾਣਾ ਜੀ। ਤਾਂ ਤੁਸੀਂ ਵੇਖ ਸਕਦੇ ਕਿੰਨਾ ਵਧੀਆ ਪਾਰਕ ਬਣ ਗਿਆ। ਇੱਥੇ ਝੌਂਪੜੀ ਲੱਗ ਗਈ, ਜਾਲ ਲੱਗ ਗਏ ਆ, ਬਹਿਣ ਦੀ ਜਗ੍ਹਾ ਕਿੰਨੀ ਵਧੀਆ ਬਣ ਗਈ ਆ।
ਖੁਸ਼ੀ ਗਮੀ ਦੇ ਪ੍ਰੋਗਰਾਮਾਂ ਦੇ ਵਿੱਚ ਹੁਣ ਇੱਥੇ ਟੈਂਟ ਲੱਗਦਾ। ਸੋ ਆਪਣਾ ਨਗਰ ਨੂੰ ਬਹੁਤ ਜ਼ਿਆਦਾ ਫਾਇਦਾ ਹੋਇਆ ਤੇ ਨਾਲੇ ਆਪਣਾ ਜੋ ਗੁਰੂ ਘਰ ਦੇ ਮੂਹਰੋਂ ਗੰਦਗੀ ਸੀ, ਉਹ ਚੱਕੀ ਗਈ ਆ। ਧੰਨਵਾਦ। ਉਹ ਅੱਡੇ ਦੇ ਵਿੱਚ ਖੜੇ ਹੀ ਆ ਜੀ। ਆਪਣਾ ਅੱਡੇ ਦਾ ਕੰਮ ਵੀ ਲਗਭਗ ਮੁਕੰਮਲ ਹੋ ਚੁੱਕਾ, ਬਸ ਕੱਲ੍ਹ ਤੱਕ ਫਾਈਨਲ ਹੋ ਜਾਊਗਾ ਸਾਰਾ ਹੀ। ਰੰਗ ਦਾ ਕੰਮ ਥੋੜ੍ਹਾ ਬਾਕੀ ਆ। ਬਾਕੀ ਆ ਹੁਣ ਤੁਸੀਂ ਅੱਡਾ ਬਣਿਆ ਦੇਖ ਹੀ ਲਿਆ ਵੀ ਕਿੰਨੀ ਸੋਹਣੀ ਥਾਂ ਆਪਣੇ ਪਿੰਡ ਦੀ ਬਣ ਗਈ ਆ। ਬਾਕੀ ਜੋ ਆਪਣਾ ਟੈਂਕੀ ਦੇ ਕੋਲ ਆਪਣਾ ਕੂੜੇ ਦਾ ਪ੍ਰੋਜੈਕਟ ਆਪਣਾ ਚੱਲੀ ਜਾਂਦਾ, ਉਹ ਵੀ ਦਸ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਕੰਪਲੀਟ ਹੋ ਜਾਊਗਾ। ਤੇ ਇੱਧਰ ਆਪਾਂ ਰਵਿਦਾਸ ਭਵਨ ਵਾਲੇ ਪਾਸੇ ਪੁਲੀਆਂ ਪਾਈ ਜਾਂਦੇ ਆ ਤੇ ਉਸ ਤੋਂ ਬਾਅਦ ਹੁਣ ਅਕਿਆਰ ਤੋਂ ਲੈ ਕੇ ਆਪਾਂ ਉਹਦਾ ਪਾਣੀ ਦੀ ਨਿਕਾਸੀ ਵਾਸਤੇ ਪੁਲੀਆਂ ਪਾਉਣ ਦਾ ਕੰਮ ਵੋਟਾਂ ਤੋਂ ਬਾਅਦ ਸ਼ੁਰੂ ਕਰਨਾ ਜੀ। ਤੇ ਜੋ ਪੰਚਾਇਤ ਘਰ ਆਪਣਾ, ਉਹਦਾ ਵਾ ਢਾਹ ਢਵਾਈ ਹੋ ਗਈ ਆ ਤੇ ਕੱਲ੍ਹ ਨੂੰ ਉਹਦਾ ਨੀਂਹ ਪੱਥਰ ਰੱਖਿਆ ਜਾਊਗਾ। ਉਹ ਵੀ ਆਪਾਂ ਪੂਰਾ ਵਧੀਆ ਪਿੰਡ ਦੇ ਵਿੱਚ ਲਾ ਕੇ ਬੁੱਚ ਬੱਚ ਪੂਰਾ ਵਧੀਆ ਬਣਾ ਦਿੰਦੇ ਆ। ਧੰਨਵਾਦ।